ਹਿੰਦ ਦੀ ਚਾਦਰ ਨਵੇਂ ਪਾਤਸ਼ਾਹੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਰਾਜ ਦੀ 350 ਸਾਲਾ ਸ਼ਹੀਦੀ ਸਤਾਪਤੀ ਨੂੰ ਸਮਰਪਿਤ ਮਹਾਨਗਰ ਕੀਰਤਨ ਤੂਰੀ ਦੇ ਪੰਚਾਇਤੀ ਗੁਰਦੁਆਰਾ ਸਾਹਿਬ ਵੱਲੋਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸਜਾਇਆ ਗਿਆ। ਨਗਰ ਕੀਰਤਨ ਦੀ ਅਗਵਾਈ ਸ੍ਰੀ ਗੁਰਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਨੇ ਕੀਤੀ। ਸ੍ਰੀ ਗੁਰਗ੍ਰੰਥ ਸਾਹਿਬ ਜੀ ਦੀ ਪਾਲਕੀ ਅਤੇ ਸੁੰਦਰ ਫੁੱਲਾਂ ਨਾਲ ਸ਼ੋਭਿਤ ਕੀਤਾ ਗਿਆ। ਇਸ ਨਗਰ ਕੀਰਤਨ ਵਿੱਚ ਗੱਤਕਾ ਪਾਰਟੀ ਤੇ ਰਾਗੀ ਸਿੰਘਾਂ ਨੇ ਗੱਤਕਾ ਪ੍ਰਦਰਸ਼ਨ ਤੇ ਕੀਰਤਨ ਰਾਹੀ ਸੰਗਤਾਂ ਨੂੰ ਨਿਹਾਲ ਕੀਤਾ। ਸਾਰੇ ਦੇਸ਼ ਦੇ ਕੋਨੇ-ਕੋਨੇ ਵਿੱਚ ਕਿਛੂ ਚਿਰਗੁਰ ਤੇ ਇੱਕ ਬਹਾਦਰ ਜੀ ਦਾ 350 ਸਾਲਾ ਸ਼ੀਰ ਦੀ ਜਹਾੜਾ ਮਨੁਆਮ ਲਈ ਬਹੁਤ سارے ਪ੍ਰੋਗਰਾਮ ਹੋ ਦਿੱਤੇ ਗਏ ਹਨ ਉੱਥੇ ਮੈਂ puri ਦੀ ਪੰਚਾਇਤੀ ਗੁਰਦੁਆਰਾ ਨੂੰ ਮੁਬਾਰਕਬਾਦ ਦਿੱਤੇ ਬਿਨਾਂ ਨਹੀਂ ਲੈ ਸਕਦਾ ਕਿਉਂਕਿ ਉਹਨਾਂ ਨੇ ਸ਼ੀਰ ਦੀ ਜਹਾੜੇ ਨੂੰ ਸਮਰਪਿਤ ਪਹਿਲਾਂ ਕੁਝ ਦਿਨ ਪਹਿਲਾਂ ਸਮਾਗਮ ਕੀਤਾ ਸੀ ਔਰ ਅਜ ਨਗਰ ਕੀਰਤਨ ਦੇ ਰਾਹੀਂ ਗੁਰਥੇ ਇੱਕ ਬਹਾਦਰ ਜੀ ਦੇ ਸਿੱਖਿਆਵਾਂ ਦਾ ਸੰਦੇਸ਼ ਦੇਣ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਉਹਨਾਂ ਨੇ ਸਾਡੇ ਕੁਰਬਾਨੀ ਦਾ ਜਿਹੜਾ ਜਜ਼ਬਾ ਹੈ ਉਹ ਹਮੇਸ਼ਾ ਗੁਰਤੇਗ ਬਹਾਦਰ ਜੀ ਦੀ ਸ਼ੀਦ ਦੀ ਤੋਂ ਹੁੰ ਲੈਣਾ ਚਾਹੀਦਾ ਔਰ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਦੇ ਹਾਂ ਹਮੇਸ਼ਾ ਅਨਿਆਏ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਅੱਜ ਭੰਤਨ ਸਿੰਘ ਜੀ ਦੇ ਇੱਕ ਹਾਦ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਦੀ ਸਾਡੇ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਸ੍ਰੀ ਪੰਚਾਇਤੀ ਗੁਰਦੁਆਰਾ ਸਾਹਿਬ ਤੋਂ ਰਿਤੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਜਾਇਆ ਜਾ ਰਿਹਾ ਹੈ ਜੋ ਕਿ ਪੰਜ ਪੈਰਾਂ ਦੀ ਗਵਾਈ ਹੇਠ ਸ੍ਰੀ ਗੁਰੂ ਕਦਰ ਸਾਹਿਬ ਦੀ ਛੱਦਰ ਛਾਇਆ ਹੈ ਇਹ ਨਗਰ ਕੀਰਤਨ ਬਜ਼ਾਰ ਵਿੱਚ ਹੁੰਦਾ ਸਾਰੇ ਸ਼ਹਿਰ ਦੇ ਵਸਨੀਕਾਂਾਂ ਦੇ ਵਿੱਚ ਹੁੰਦਾ ਹੋਇਆ ਸ਼ਾਮ ਨੂੰ ਕੁਦਵਾਰਾ ਸਾਹਿਬ ਵਾਪਸੀ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਨੌਜਵਾਨਾਂ ਨੂੰ ਅਸੀਂ ਹੀ ਸੰਦੇਸ਼ ਦੇਣਾ ਚਾਹ ਰਹੇ ਹਾਂ ਵੈਸੇ ਤਾਂ ਸਾਡੇ ਗੁਰੂ ਸਾਹਿਬ ਉਹਨਾਂ ਦੀ ਸ਼ਹੀਦੀਆਂ ਨੂੰ ਕੋਈ ਭੁਲਾਇਆ ਨਹੀਂ ਜਾ ਸਕਦਾ ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਲੋੜ ਹੈ ਸਾਨੂੰ ਉਹਨਾਂ ਦੇ ਦਰਸਾਏ ਹੋਏ ਜੋ ਵੀ ਉਹਨਾਂ ਦੇ ਦੱਸੇ ਹੋਏ ਨੇ ਉਹਨਾਂ ਦੇ ਅਨੁਸਾਰ ਚੱਲਣੀ ਬੇਨਤੀ ਕਰਦਾ ਹਾਂ ਸਾਹਿਬ ਸਿਰਗੁਰੂ ਤੇਗਬਾਦਰ ਸਾਹਿਬ ਜੀ ਦੇ 350ਵੇਂ ਸੀ ਦਿਹਾੜੇ ਦੇ ਸੰਬੰਧ ਵਿੱਚ ਥ੍ਰੀ ਪੰਚਾਇਤੀ ਗੁਰਦਾਰਾ ਸਾਹਿਬ ਤੋਂ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਕੰਡਿਆ ਜਾ ਰਿਹਾ ਤੇ ਅੱਜ ਦੇ ਇਸ ਦਿਹਾੜੇ ਤੇ ਸਮੂਹ ਪੰਜਾਬ ਭਾਰ ਹਿੰਦੁਸਤਾਨ ਅਤੇ ਸਾਰੇ ਸੰਸਾਰ ਦੇ ਵਿੱਚ ਇਹ ਮਹਾਨ ਨਗਰ ਕੀਰਤਨ ਬੜੀ ਸ਼ਰਧਾਂ ਨਾਲ ਮਨਾਇਆ ਜਾ ਰਿਹਾ ਹੈ ਅੱਜ ਦੇ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਮਹਾਨ ਬਲੀਦਾਨ ਦੇ ਕੇ ਇਹ ਹਿੰਦ ਦੀ ਲੋਕ ਦੀ ਢੇੜੀ ਨੂੰ ਪਾਰ ਲੰਘਾਇਆ ਸੀ ਇਹਨਾਂ ਕੁਝ ਕਹਿੰਦਾ ਹੋਇਆ ਮੈਂ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਇੱਥੇ ਆਏ ਨੇ ਸਾਰਿਆਂ ਨੂੰ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਹ ਸ੍ਰੀ ਜੀ ਜੋ ਨਗਰ ਕੀਰਤਨ ਹੈ ਤੰਤਨ ਸਿੰਘ ਤੇ ਇੱਕ ਬਾਦਰੀ ਦੇ ਇਹ ਉਹਨਾਂ ਦਾ ਸਿੱਧੀ ਪਰਬ ਹੈ ਜਿਸ ਵੰਦ ਵਿੱਚ ਸਾਰੇ ਸਹਿਰ ਨਿਵਾਸੀਆਂ ਸਹਿਯੋਗ ਨਾਲ ਗੁਰਦੁਆਰਾ ਪੰਚਾਇਤ ਸਹਿ ਬਣੂ ਸਜਾਇਆ ਜਾ ਰਿਹਾ ਹੈ ਇਹ ਜੋ ਕਿ ਗੁਰਸਾਹਿਬ ਜੀ ਕੁਰਬਾਨੀ ਹੈ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਮਨੁੱਖਾਈ ਧਾਰਮਿਕ ਆਜ਼ਾਦੀ ਲਈ ਉਹਨਾਂ ਨੇ ਕਿਸੇ ਫਿਰਕੇ ਲਈ ਖਾਸ ਨਹੀਂ ਇਹ ਮਤਲਬ ਕੁਰਬਾਨੀ ਨਹੀਂ ਜੀਤੀ ਸਾਰੀ ਮਨੁੱਖਤਾ ਦੀ ਜੋ ਧਾਰਮਿਕ ਆਜ਼ਾਦੀ ਹੈ ਮਨੁੱਖੀ ਅਧਿਕਾਰ ਹਨ ਉਹਨਾਂ ਹੀ ਰਾਖੀ ਲਈ ਗੁਰਸਾਹਿਬ ਨੇ ਬਲੀਦਾਨ ਦਿੱਤਾ ਹੈ ਤਾਂ ਸਾਨੂੰ ਵੀ ਉਹਨਾਂ ਦੇ ਦਸੇ ਮਾਰ ਰੀਚਰ ਦੀ ਜ਼ਰੂਰਤ ਹੈ ਤਾਂ ਹੀ ਇਹ ਸੰਸਾਰ ਤੇ ਆਪਣਾ ਤਿਆਰ ਭਾਈਚਾਰਾ ਅਮਨਚਾਰਾ ਜੋ ਅਮਨ ਹੈ ਜੋ ਰਹਿ ਸਕਦਾ ਹੈ ਤੋਂ ਇਹਨਾਂ ਮੈਂ ਕਹਿੰਦਾ ਸਾਰੀ ਸੰਗਤ ਨੂੰ ਫਿਰ ਫਟੇਗੋਣਾ ਗਾਜੀ ਦਾ ਖਾਲਸਾ ਵਾਜ ਦੀ ਕੀ ਫਟੇ